ਪਠਾਨਕੋਟ ਦੇ ਮਾਮੂਨ ਥਾਣਾ ਅਧੀਨ ਪੈਂਦੇ ਵਾਰਡ ਨੰਬਰ 10 ਦੇ ਵਿੱਚ ਝਗੜਾ ਹੋ ਗਿਆ। ਦੋ ਗੁੱਟਾਂ ਵੱਲੋਂ ਇੱਟਾਂ ਪੱਥਰ ਪਥਰਾਵ ਕਰਨ ਦੀ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਦੋ ਪੁਲਿਸ ਮੁਲਾਜ਼ਮ ਵੀ ਨਜ਼ਰ ਆ ਰਹੇ ਹਨ ਅਤੇ ਇਹ ਸਾਰੀ ਲੜਾਈ ਪੁਲਿਸ ਵਾਲਿਆਂ ਦੇ ਸਾਹਮਣੇ ਹੀ ਹੋ ਰਹੀ ਸੀ। ਇੱਕ ਪਾਸੇ ਦੇ ਲੋਕਾਂ ਦਾ ਦੋਸ਼ ਹੈ ਕਿ ਦੂਜੇ ਪਾਸੇ ਦੇ ਵਕੀਲ ਨੇ ਆਪਣੇ ਰਿਵਾਲਵਰ ਨਾਲ ਉਹਨਾਂ ਤੇ ਗੋਲੀਆਂ ਚਲਾ ਦਿੱਤੀਆਂ ਹਨ, ਜਿਸ ਨੂੰ ਲੈ ਕੇ ਇੱਕ ਪਾਸੇ ਇਲਾਕਾ ਨਿਵਾਸੀ ਇਸ ਝਗੜੇ ਦੇ ਮਾਮਲੇ ਨੂੰ ਲੈ ਕੇ ਥਾਣੇ ਪਹੁੰਚ ਗਏ ਤਾਂ ਦੂਜੇ ਪਾਸੇ ਲੋਕ ਵਕੀਲ ਪੱਖ ਨੇ ਵੀ ਉਹਨਾਂ ਤੇ ਗੋਲੀਆਂ ਚਲਾ ਦਿੱਤੀਆਂ। ਆਪਣੇ ਵਿਚਾਰ ਦੱਸਣ ਲਈ ਪੁਲਿਸ ਕੋਲ ਗਏ। ਫਿਲਹਾਲ ਪੁਲਿਸ ਵੱਲੋਂ ਬਿਆਨ ਦਰਜ ਕਰ ਲਏ ਗਏ ਹਨ ਅਤੇ ਅਗਲੇਰੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਜੋ ਵੀ ਕਾਰਵਾਈ ਹੋਵੇਗੀ, ਕੀਤੀ ਜਾਵੇਗੀ।
ਔਰ ਕੀ ਇੰਸੀਡੈਂਟ ਹੋਇਆ ਸਾਰਾ, ਕੀ ਮਾਮਲਾ ਹੈ?
ਮੇਰਾ ਨਾਮ ਹੈ ਜੀ ਸੁਰੇਸ਼ ਕੁਮਾਰ ਰੋਕੀ, ਵਾਰਡ ਨੰਬਰ 10 ਦਾ ਰਹਿਣ ਵਾਲਾ ਮੈਂ। ਦੀਵਾਲੀ ਤੋਂ ਇੱਕ ਦਿਨ ਪਹਿਲੇ ਸਵੇਰੇ ਸਰਬਜੀਤ ਸਿੰਘ ਐਡਵੋਕੇਟ ਹੈ, ਠੀਕ ਹੈ ਜੀ, ਇਹ ਰੋਜ਼ ਸਵੇਰੇ ਸੈਰ ਕਰਨ ਜਾਂਦਾ ਹੈ ਔਰ ਰਸਤੇ ਦੇ ਵਿੱਚ ਅਗਰ ਇਹਨੂੰ ਕੋਈ ਇਹਦੇ ਵੱਲ ਦੇਖ ਲਵੇ ਤੇ ਉਹਦੇ ਨਾਲ ਬਦਤਮੀਜ਼ੀ ਨਾਲ ਪੈ ਜਾਂਦਾ। ਇਦਾਂ ਹੀ ਇਹਨੇ ਉਸ ਸਵੇਰ ਨੂੰ ਸਾਡੇ ਮਾਮੇ ਨਾਲ ਕੀਤਾ। ਮਾਮੇ ਨਾਲ ਬਹਿਸ ਹੋਏ ਤੋਂ ਬਾਅਦ ਆ ਜਾਓ, ਸਵੇਰੇ ਸਵੇਰੇ ਜਦੋਂ ਬਹਿਸ ਆਈ ਹੋ ਗਈ ਹੈ, ਤੂੰ ਤੂੰ ਮੈਂ ਮੈਂ ਹੋ ਗਈ ਹੈ, ਵਿੱਚ ਦੋ ਚਾਰ ਬੰਦੇ ਪਏ, ਗੱਲਬਾਤ ਖਤਮ ਹੋ ਗਈ। ਠੀਕ 10:30 ਵਜੇ ਨਾਲ ਇਹਨਾਂ ਨੇ ਬਾਹਰੋਂ ਕੁਝ ਬਦਮਾਸ਼ ਮੰਗਵਾ ਕੇ ਉਹਨਾਂ ਦੀ ਗੱਡੀ ਨੰਬਰ i20 PV 35 AC 8800 number, ਠੀਕ ਹੈ ਜੀ। ਔਰ ਇਹ ਮੁੰਡਾ ਕੱਲਾ ਦੁਕਾਨ ਤੇ ਹੀ, ਮੈਂ ਮਿਠਾਈ ਦੇ ਡੱਬੇ ਲੈਣ ਲਈ ਸੁਜਾਨਪੁਰ ਗਿਆ ਸੀ, ਇਹਦੇ ਤੇ ਸਿੱਧਾ ਅਟੈਕ ਕਰਵਾਇਆ। ਇਹਦੇ ਨੱਕ ਦੇ ਵਿੱਚ ਸੱਟ ਲੱਗੀ, ਇਹਦੇ ਮੱਥੇ ਸੱਟ ਲੱਗੀ, ਇਹਦਾ ਮੈਡੀਕਲ ਕਰਵਾਇਆ ਉੱਥੋਂ ਦੀ, ਠੀਕ ਹੈ। ਉਸ ਤੋਂ ਅਗਲੇ ਦਿਨ ਸਾਡੀ ਕੋਈ ਗੱਲਬਾਤ ਨਹੀਂ, ਸਾਡੀ ਮਿਠਾਈ ਦੀ ਸ਼ਾਪ ਆ, ਅਸੀਂ ਆਪਣਾ ਕੰਮ ਕੀਤਾ ਦੀਵਾਲੀ ਦਾ, ਠੀਕ ਹੈ। ਉਸ ਤੋਂ ਅਗਲੇ ਦਿਨ ਹੁਣ ਪਿਛਲੀ ਰਾਤ ਜਿਹੜੀ ਗਈ ਹੈ, ਠੀਕ ਕੋਈ 9 ਵਜੇ ਦੇ ਕਰੀਬ, 9, 9:15 ਦਾ ਟਾਈਮ ਸੀ, ਠੀਕ ਹੈ ਜੀ। ਇਹ ਸਰਬਜੀਤ ਆਪਣੇ ਘਰ ਤੋਂ ਬਾਹਰ ਆਇਆ ਔਰ ਇਹਨੇ ਗਾਲਾਂ ਕੱਢੀਆਂ ਡਾਇਰੈਕਟ, ਕੋਈ ਬਦਤਮੀਜ਼ੀ ਨਾਲ ਬੋਲ ਕੇ ਕਿ ਹਾਂ ਹੁਣ ਜ਼ਰੂਰਤ ਹੈ ਕਿ ਇਹਦੇ ਵਿੱਚ ਤੇ ਇੱਥੇ ਆਵੇ। ਉਸ ਤੋਂ ਬਾਅਦ ਜਦੋਂ ਇਹ ਮੁੰਡੇ ਜਾ ਰਹੇ ਸੀ ਆਪਣੇ ਘਰਾਂ ਨੂੰ, ਇਹਨਾਂ ਦੇ ਨਾਲ ਤੂੰ ਤੂੰ ਮੈਂ ਮੈਂ ਹੋਈ ਹੈ ਔਰ ਘਰੋਂ ਇਹਦੀ ਮਦਰ ਵੀ ਆਏ ਹੈ। ਉਸ ਤੋਂ ਬਾਅਦ ਗੱਲ ਵੱਧਦੇ ਵੱਧਦੇ ਅਸੀਂ ਸਾਰੇ ਆਪਣੇ ਘਰਾਂ ਦੇ ਵਿੱਚ ਹੀ, ਸਾਨੂੰ ਫੋਨ ਗਿਆ ਕਿ ਅੱਡੇ ਲੜਾਈ ਹੋਈ। ਜਦੋਂ ਅਸੀਂ ਆਏ ਆ, ਉਹ 8800 ਨੰਬਰ ਗੱਡੀ ਫੇਰ ਰਾਤ ਨੂੰ ਪਿਸਟਲ ਲੈ ਕੇ ਉੱਥੇ ਆਈ ਸੀ ਤੇਰੇ ਘਰੇ, ਠੀਕ ਹੈ ਜੀ। ਉਸ ਤੋਂ ਬਾਅਦ ਉਹਨਾਂ ਨੇ ਜਦੋਂ ਸਾਡੀ ਬਹਿਸ ਹੋਈ ਹੈ, ਇਹ ਆਪਣੇ ਘਰ ਦੇ ਅੰਦਰ ਵੜੇ ਆ, ਕੋਠੇ ਤੇ ਜਾ ਕੇ ਇਹਨਾਂ ਨੇ ਸਾਡੇ ਤੇ ਪੱਥਰ ਤੇ ਪਥਰਾਵ ਕੀਤਾ। ਉਹਦੇ ਬਾਅਦ ਚਾਰ ਫਾਇਰ ਛੱਡੇ ਆ, ਠੀਕ ਹੈ ਜੀ। ਉਹਦੇ ਵਿੱਚ ਕੁਝ ਇਹਦੇ ਵੀ ਸੱਟਾਂ ਲੱਗੀਆਂ, ਮੇਰੇ ਲੱਗੀ ਹੈ, ਮੇਰੀ ਅੱਖ ਤੇ ਵੀ ਲੱਗੀ ਹੈ, ਠੀਕ ਹੈ ਜੀ। ਇਹ ਦਿਖਾ ਦਿਓ ਸਰ, ਇਹਦੇ ਸੱਟ ਦੇਖ ਲਓ।
ਠੀਕ, ਫਿਰ?
ਤੇ ਉਸ ਤੋਂ ਬਾਅਦ ਸਾਨੂੰ ਜਿਹੜਾ ਹੈ ਇੱਥੋਂ ਆਪਣੇ ਮਾਮੂਨ ਪੁਲਿਸ ਸਟੇਸ਼ਨ ਵਾਲੇ ਜਿਹੜੇ ਆ, ਮੈਨੂੰ, ਮੇਰੇ ਬ੍ਰਦਰ ਨੂੰ, ਇਹ ਮੇਰੇ ਮਾਸੀ ਦਾ ਮੁੰਡਾ, ਸਾਨੂੰ ਇਹਨਾਂ ਨੇ ਇੱਥੇ ਲਿਆਂਦਾ ਹੈ। ਰਾਤ ਸਾਨੂੰ ਆਰਾਮ ਅਸੀਂ ਇੱਥੇ ਕੱਟੀ ਹੈ ਰਾਤ। ਦਿਨ ਚੜ੍ਹਦੇ ਹੀ ਸਾਨੂੰ ਇਹਨਾਂ ਨੇ ਇੱਥੇ ਪੱਟੇ ਦਾ ਇਸਤੇਮਾਲ ਕੀਤਾ ਸਾਡੇ ਤੇ, ਠੀਕ ਹੈ ਜੀ। ਇਹ ਬ੍ਰਦਰ ਹੈ ਮੇਰਾ, ਇਹਦੇ 6 ਪੱਟੇ ਮਾਰੇ ਆ, ਇਹਦੇ 4 ਪੱਟੇ ਮਾਰੇ ਆ, ਤਿੰਨ ਪੱਟੇ ਮੇਰੇ ਮਾਰੇ ਆ ਕਿ ਮੈਂ ਕਿਹਾ ਮੇਰੇ ਆਪਰੇਟ ਹੋਇਆ, ਬਟ ਇਹਨਾਂ ਨੇ ਬਿਨਾਂ ਕਸੂਰੋਂ ਸਾਨੂੰ ਸਵੇਰੇ ਇੱਥੇ ਪੱਟੇ ਮਾਰੇ ਆ ਸਰ।
ਮੰਗੇ ਕਿ ਕਿਉਂ ਮਾਰਿਆ, ਕਿਸ ਵਜ੍ਹਾ ਨਾਲ ਮਾਰਿਆ?
ਉਹਨਾਂ ਨੂੰ ਨਹੀਂ ਮਾਰੇ, ਦੂਸਰੇ ਵਾਲੇ ਜਿਹੜੇ
ਉਹਨਾਂ ਦੇ ਉੱਪਰ ਕਿਉਂ ਨਹੀਂ ਕੋਈ ਐਕਸ਼ਨ ਕਿਉਂ ਨਹੀਂ ਹੋਇਆ?
ਉਹਨਾਂ ਦੇ ਕਿਸੇ ਦੇ ਨਹੀਂ ਮਾਰੇ।
ਕੱਲ ਦਾ ਉਹ ਗਾਇਬ ਹੈ, ਕਿਉਂ ਨਹੀਂ ਹੁਣ ਤੱਕ ਫੜਿਆ ਗਿਆ ਉਹ? ਇੱਥੇ ਕਿਉਂ ਨਹੀਂ ਅਰੈਸਟ ਹੋਇਆ ਉਹ? ਸਾਡੀ ਕੀ ਅਰੈਸਟ ਸੀ?
ਗੋਲੀ ਚਲਾ।
ਆਹੀ ਕੋਈ ਗੋਲੀ ਨਹੀਂ ਚਲਾਈ, ਕੋਈ ਕੁਝ ਨਹੀਂ ਕੀਤਾ। ਹਾਂ, ਜੇ ਕੋਈ ਅੱਗੋਂ ਦੀ ਬਦਤਮੀਜ਼ੀ ਕਰੇਗਾ ਤਾਂ ਉਹਦਾ ਜਵਾਬ ਬਦਤਮੀਜ਼ੀ 'ਚ ਦੇਣਾ ਪੈਂਦਾ। ਪਰ ਹਾਂ, ਇਹ ਤਾਂ ਨਹੀਂ ਕਿ ਅਸੀਂ ਫਾਇਰ ਕੱਢ ਤੇ। ਠੀਕ ਹੈ ਜੀ, ਸਾਨੂੰ ਪ੍ਰਸ਼ਾਸਨ ਅੱਗੇ ਮੰਗ ਹੈ, ਇਨਸਾਫ ਚਾਹੀਦਾ।
SMZ news ਦੇ ਲਈ ਪਠਾਨਕੋਟ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।